ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Kaur's Boutique and Fabric ਤੇ। ਅਸੀਂ ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਚੈਨਲ ਤੇ ਨਵੇਂ ਨੇ ਉਹਨਾਂ ਨੂੰ ਰਿਕੁਐਸਟ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ ਤੇ ਤੁਸੀਂ ਸਾਡੀ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੇ ਦਿਖਾਏ ਹੋਏ ਰੰਗ, ਸੂਟ, ਡਿਜ਼ਾਈਨ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਅਗਰ ਤੁਸੀਂ ਵੀ ਸਾਡੇ ਤੋਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੰਮ ਕਰਵਾਉਣਾ ਚਾਹੁੰਦੇ ਹੋ ਤਾਂ ਜਿਵੇਂ ਐਮਬ੍ਰੋਇਡਰੀ ਵਿੱਚ ਆਪਣੇ ਕੋਲੇ hand work, zari work, thread work, ਆਰੀ ਵਰਕ, ਹੈਂਡ ਪੇਂਟਿੰਗ, ਹਰ ਪ੍ਰਕਾਰ ਦਾ ਵਰਕ ਅਵੇਲੇਬਲ ਹੈ। ਤੁਸੀਂ ਸਾਡੇ ਕੋਲੋਂ ਕਰਵਾ ਸਕਦੇ ਹੋ। ਔਰ ਸਟਿਚਿੰਗ ਵਿੱਚ ਜਿਵੇਂ ਲਹਿੰਗੇ, ਗਰਾਰੇ, ਸ਼ਰਾਰੇ, ਸਿੰਪਲ ਸੂਟ, ਲਾਈਨਿੰਗ ਵਾਲੇ ਸੂਟ, ਫੈਂਸੀ ਡਰੈਸਾਂ, ਜਾਗੋ ਵਾਲੇ ਸੂਟ ਤਿਆਰ ਕਰਵਾਉਣਾ ਚਾਹੁੰਦੇ ਹੋ ਜਾਂ ਕਿਸੇ ਵੀ ਤਰ੍ਹਾਂ ਦੀ ਡਰੈਸ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਤੋਂ ਬੇਝਿਜਕ ਹੋ ਕੇ ਕਰਵਾ ਸਕਦੇ ਹੋ। ਹਾਂਜੀ, ਅਗਰ ਆਪਾਂ ਕੰਮ ਕਰਵਾਵਾਂਗੇ ਤਾਂ ਆਪਾਂ ਨੂੰ ਫੇਰ ਹੀ ਪਤਾ ਲੱਗਦਾ ਹੈ ਨਾ ਵੀ ਇਹਨਾਂ ਦਾ ਕੰਮ ਕਿੱਦਾਂ ਦਾ, ਕਿੱਦਾਂ ਦਾ ਨਹੀਂ। ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਪਣੇ ਮਤਲਬ ਕੱਪੜੇ ਦੀ ਸ਼ਾਪ ਵੀ ਹੈਗੀ ਹੈ ਤੇ ਜੇ ਤੁਸੀਂ ਕੋਈ ਵੀ ਭੈਣ ਆਪਣੇ ਕੋਲ ਸੂਟ ਲੈਣਾ ਚਾਹੁੰਦੀ ਹੈ, ਆਨਲਾਈਨ ਆਪਣਾ ਕੰਮ ਹੈ, ਆਫਲਾਈਨ ਵੀ ਕੰਮ ਆਪਣਾ, ਤੇ ਜੇ ਤੁਸੀਂ ਆਪਣੀ ਸ਼ਾਪ ਤੇ ਆ ਕੇ ਲੈਣਾ ਚਾਹੁੰਦੇ ਹੋ ਤਾਂ ਕਈ ਭੈਣਾਂ ਆਪਣਾ ਐਡਰੈਸ ਪੁੱਛਦੀਆਂ ਹੁੰਦੀਆਂ। ਆਪਣਾ ਪਿੰਡ ਲੰਬੀ ਹੈ ਜੀ, ਜੋ ਡੱਬਵਾਲੀ ਮਲੋਟ ਰੋਡ ਤੇ ਪੈਂਦਾ। ਤੇ ਤੁਸੀਂ ਆਪਣੀ ਸ਼ਾਪ ਤੇ ਆ ਕੇ ਵੀ, ਜਿਵੇਂ ਲੰਬੀ ਦੇ ਨੇੜੇ ਨੇੜੇ ਪਿੰਡਾਂ ਵਾਲੀਆਂ ਭੈਣਾਂ ਇੱਥੇ ਆ ਕੇ ਵੀ ਕਿਸੇ ਤਰ੍ਹਾਂ ਦਾ ਆਪਣੇ ਕੋਲ ਕੱਪੜਾ ਦੇਖ ਪਰਖ ਕੇ ਲੈ ਸਕਦੇ ਆ ਜੀ। ਅੱਜ ਦੀ ਵੀਡੀਓ 'ਚ ਅਸੀਂ ਤੁਹਾਨੂੰ ਜੋ ਆਪਣੇ ਬੁਟੀਕ ਤੇ ਸੂਟ ਕੁਝ ਰੈਡੀ ਹੋਏ ਆ, ਆਪਣੇ ਕੋਲੇ ਚਾਰ ਪੰਜ ਸੂਟ ਹੀ ਪਏ ਆ। ਉਹ ਭੈਣਾਂ ਜਲਦੀ ਕਰਦੇ ਹੁੰਦੇ ਆ, ਕਈ ਕਸਟਮਰ ਤਾਂ ਵੇਟ ਕਰ ਲੈਂਦੇ ਆ, ਕਈ ਬਹੁਤ ਜਲਦੀ ਹੁੰਦੇ, ਸਾਡੇ ਟਾਈਮ ਤੇ ਦਿੱਤੇ ਮਸਾਂ ਜਾਂਦੇ ਆ ਸਾਡੇ ਕੋਲੋਂ ਕੱਪੜੇ। ਇਸ ਕਰਕੇ ਫਿਰ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਦਾ ਸਾਡੇ ਕੋਲ। ਤੇ ਅੱਜ ਆਪਣੇ ਕੋਲ ਚਾਰ ਪੰਜ ਸੂਟ ਪਏ ਆ ਬੁਟੀਕ ਤੇ ਜੋ ਰੈਡੀ ਹੋਏ ਆ, ਉਹ ਤੁਹਾਨੂੰ ਦਿਖਾਉਣੇ ਆ। ਤੇ ਕੁਝ ਆਪਣੇ ਕੋਲੇ ਪਲੇਨ ਸਟੱਫ ਆਇਆ ਤੇ ਕੁਝ ਸ਼ਿਮਰ ਦੇ, ਜਿਵੇਂ ਕ੍ਰਸ਼ ਟਿਸ਼ੂ ਵਗੈਰਾ ਸਭ ਆਪਣੇ ਕੋਲੇ ਕੁਆਲਿਟੀ ਆਈ ਹੈਗੀ ਆ ਪਲੇਨ 'ਚ, ਤਾਂ ਤੁਸੀਂ ਦੇਖ ਸਕਦੇ ਹੋ ਤੇ ਤੁਸੀਂ ਵੀ ਆਪਣੇ ਲਈ ਉਹਨਾਂ ਤੇ ਵਰਕ ਰੈਡੀ ਕਰਵਾ ਸਕਦੇ ਹੋ। ਹਾਂਜੀ, ਆਪਾਂ ਨੂੰ ਪਹਿਲਾ ਸੂਟ ਤੁਹਾਨੂੰ ਦਿਖਾਉਣੇ ਆ। ਆਪਣਾ ਪਹਿਲਾ ਸੂਟ ਹੈ, ਦੇਖੋ, ਇਹ ਆਪਾਂ ਪਸ਼ਮੀਨੇ ਤੇ ਰੈਡੀ ਕੀਤਾ। ਦੇਖੋ ਜੀ, ਜਿਵੇਂ ਇਹ ਵਾਲਾ ਵਰਕ ਨਾ ਅੱਜ ਕੱਲ ਬਹੁਤ ਟ੍ਰੈਂਡ 'ਚ ਚੱਲ ਰਿਹਾ ਹੈਗਾ। ਇਹ ਸਿੰਗਲ ਟਾਂਕੇ ਦਾ ਕੰਮ ਹੈ ਸਾਰਾ। ਵੇਖੋ, ਇਸ ਤੇ ਆਪਾਂ ਚਾਰ ਪੰਜ ਰੰਗ ਪਾਏ ਹੋਏ ਆ ਤੇ ਇਹ ਮਸਟਰਡ ਕਲਰ ਦਾ ਹੈਗਾ ਪਸ਼ਮੀਨਾ ਹੈਗਾ ਤੇ ਇਸ ਦੇ ਵਿੱਚ ਆਪਾਂ ਲਾਈਟ ਫਰੋਜ਼ੀ, ਡਾਰਕ ਫਰੋਜ਼ੀ, ਮਜੰਟਾ ਔਰ ਥੋੜਾ ਜਿਹਾ ਲਾਈਟ ਮਸਟਰਡ ਕਲਰ ਐਡ ਕੀਤਾ ਹੈਗਾ। ਇਸ ਤਰ੍ਹਾਂ ਤਾਂ ਇਹਦਾ ਇਹ ਵਾਲਾ ਤੇ ਇਹਦਾ ਘੇਰਾ ਆ ਗਿਆ ਦੇਖੋ, ਤੇ ਇਸ ਤਰ੍ਹਾਂ ਇਹਦਾ ਨੈਕ ਆ ਗਿਆ। ਵੇਖੋ, ਨੈਕ ਤੇ ਮਿਰਰ ਵਰਕ ਕੀਤਾ ਹੋਇਆ ਤੇ ਇਸ ਤਰ੍ਹਾਂ ਇਹਦੇ ਨੀਚੇ ਡਿਜ਼ਾਈਨ ਬਣਿਆ ਹੋਇਆ। ਦੇਖੋ, ਇਹ ਵਾਲਾ ਘੇਰਾ ਤੇ ਨੈਕ ਔਰ ਬਾਜੂ, ਇਸ ਤਰ੍ਹਾਂ ਦੀ ਬਾਜੂ ਹੈ। ਦੇਖੋ, ਇਸ ਤਰ੍ਹਾਂ ਦੀ ਬਾਜੂ ਦਾ ਵਰਕ ਹੋਇਆ ਵਾ। ਹਾਂਜੀ, ਇਹ ਵਾਲਾ ਸੂਟ ਪਸ਼ਮੀਨੇ ਤੇ ਹੈ। ਜੇ ਕਿਸੇ ਭੈਣ ਨੇ ਬਾਈ ਕਰਨਾ ਤਾਂ ਇਹ ਵਾਲਾ ਸੂਟ ਆਪਾਂ ਨੂੰ ਪਊਗਾ 2250 ਰੁਪਏ ਵਿਦ ਪ੍ਰਾਈਸ, ਸੌਰੀ, ਵਿਦਆਊਟ ਦੁਪੱਟਾ। ਹਾਂਜੀ, ਵਿਦਆਊਟ ਦੁਪੱਟਾ 2250 ਰੁਪਏ ਦਾ ਸੂਟ ਹੈ। ਜੇ ਕੋਈ ਭੈਣ ਇਹਨੂੰ ਸੂਟ ਨੂੰ ਬਾਈ ਕਰਨਾ ਚਾਹੁੰਦੀ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਇਹ ਵਾਲਾ ਸੂਟ ਆਪਣੇ ਕੋਲੋਂ ਬਾਈ ਕਰ ਸਕਦੇ ਹੋ। ਹਾਂਜੀ, ਜੇ ਕੋਈ ਵੀ ਭੈਣ ਹੋਰ ਫੈਬਰਿਕ ਤੇ ਕਰਵਾਉਣਾ ਚਾਹੁੰਦੀ ਹੈ, ਜਿਵੇਂ ਅੱਜ ਕੱਲ੍ਹ ਕਾਟਨ ਫੈਬਰਿਕ ਚੱਲ ਪਿਆ ਜਾਂ ਹੁਣ ਸਿੰਥੈਟਿਕ ਫੈਬਰਿਕ ਆ ਜਾਊਗਾ, ਕਿਉਂਕਿ ਸਰਦੀਆਂ ਦੇ ਵਿਆਹਾਂ ਦੇ ਕੰਮ ਸੀਜ਼ਨ ਚੱਲ ਪਿਆ, ਤੇ ਤੁਸੀਂ ਇਹਨੂੰ ਮਤਲਬ ਤੁਸੀਂ ਸਿੰਥੈਟਿਕ ਤੇ ਵੀ ਕਰਵਾ ਸਕਦੇ ਹੋ ਤੇ ਕਾਟਨ ਤੇ ਵੀ ਕਰਵਾ ਸਕਦੇ ਹੋ।
ਹਾਂਜੀ, ਇਹ ਵਾਲਾ ਸੂਟ ਜੇ ਕਿਸੇ ਨੂੰ ਪਸੰਦ ਹੈ ਤਾਂ 2250 ਰੁਪਏ ਦਾ ਰੇਟ ਹੈ। ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ ਲਈ ਸੂਟ ਆਰਡਰ ਕਰ ਸਕਦੇ ਹੋ। ਹਾਂਜੀ, ਅਗਲਾ ਸੂਟ ਦਿਖਾਉਣੇ ਤੁਹਾਨੂੰ। ਹਾਂਜੀ, ਇੱਕ ਇਹ ਵਾਲਾ ਸੂਟ ਹੈ, ਦੇਖੋ, ਇਹ ਰਸਟ ਕਲਰ ਤੇ ਹੈ, ਪਸ਼ਮੀਨਾ ਹੀ ਇਹ ਵਾਲਾ ਫੈਬਰਿਕ ਪਸ਼ਮੀਨੇ 'ਚ ਹੀ ਹੈ ਵੀ। ਦੇਖੋ, ਇਸ ਤਰ੍ਹਾਂ ਇਹਦੇ ਘੇਰੇ ਦੀ ਉਹਨਾਂ ਨੇ ਕਿਹਾ ਸੀਗਾ ਵੀ ਹਲਕੀ ਜਿਹੀ ਵੇਲ ਬਣਾਉਣੀ ਹੈ ਘੇਰੇ ਤੇ। ਹਾਂਜੀ, 25 ਇੰਚ ਘੇਰਾ ਕੀਤਾ ਇਹ ਵਾਲਾ। ਦੇਖੋ, ਇਸ ਤਰ੍ਹਾਂ ਘੇਰੇ ਤੇ ਵੇਲ ਆ ਗਈ ਤੇ ਇਸ ਤਰ੍ਹਾਂ ਇਹਦੀ ਬਾਜੂ ਤੇ ਵੇਲ ਆ ਗਈ, ਦੇਖੋ। ਹਾਂਜੀ, ਇਹ ਵਾਲਾ ਇਹਦਾ ਪ੍ਰਾਈਸ ਹੈਗਾ ਜੀ ਇਕੱਲੇ ਵਰਕ ਦਾ 600 ਰੁਪਏ ਹੈ ਇਕੱਲੇ ਵਰਕ ਦਾ। ਇਸ ਤਰ੍ਹਾਂ ਵੇਲ ਪਵਾਉਣ ਦਾ, ਕਿਸੇ ਵੀ ਤਰ੍ਹਾਂ ਦੀ ਵੇਲ ਪਵਾ ਲਓ ਭਲਾ ਇਸ 'ਚ ਤੁਸੀਂ, ਇਹਦਾ 600 ਰੁਪਏ ਹੈ ਵਰਕ ਪ੍ਰਾਈਸ। ਕਈ ਭੈਣਾਂ ਪੁੱਛਦੀਆਂ ਹੁੰਦੀਆਂ ਵੀ ਕਮੈਂਟ ਕਰ ਦਿੰਦੇ ਆ, ਕਈ ਨਾ ਭੈਣਾਂ ਮੈਸੇਜ ਕਰ ਦਿੰਦੀਆਂ ਵੀ ਦੀਦੀ ਰੇਟ ਵੀ ਨਾਲ ਦੱਸਿਆ ਕਰੋ ਵਰਕ ਦਾ। ਤੇ ਹਾਂਜੀ, ਇਹਦਾ 600 ਰੁਪਏ ਵਰਕ ਦਾ ਪ੍ਰਾਈਸ ਹੈਗਾ। ਜੇ ਤੁਸੀਂ ਕੈਮਰਿਕ ਤੇ ਕਰਵਾਉਣਾ ਜਾਂ ਅੱਜ ਤੋਂ ਹੁਣ ਤੁਹਾਨੂੰ ਪਤਾ ਕੈਮਰਿਕ ਚੱਲ ਪੂਗੀ ਹਨਾ, ਗਰਮੀ ਵਾਲਾ ਵੇਸ ਆ ਜਾਊਗਾ, ਤੁਸੀਂ ਕੈਮਰਿਕ ਤੇ ਵੀ ਕਰਵਾ ਸਕਦੇ ਹੋ। ਤੇ ਜੇ ਤੁਸੀਂ ਆਪਣੇ ਕੋਲੇ ਪਸ਼ਮੀਨੇ 'ਚ ਵੀ ਹਜੇ ਹੋਰ ਕਲਰ ਪਏ ਆ ਪਲੇਨ 'ਚ, ਕਿਸੇ ਭੈਣ ਹੁਣ ਕਰਵਾ ਕੇ ਰੱਖਣਾ ਚਾਹੁੰਦੀ ਹੈ ਤਾਂ ਪਸ਼ਮੀਨੇ 'ਚ ਆਪਣੇ ਕੋਲ 4-5 ਕਲਰ ਪਏ ਹੈਗੇ ਆ, ਤੁਸੀਂ ਦੱਸ ਕੇ ਆਪਣਾ ਕਲਰ ਦੱਸ ਕੇ ਤੁਸੀਂ ਪਸ਼ਮੀਨੇ ਤੇ ਵੀ ਕਰਵਾ ਕੇ ਰੱਖ ਸਕਦੇ ਹੋ ਅਗਲੀ ਸਰਦੀ ਵਾਸਤੇ। ਇਹ ਵਾਲਾ ਆਪਣਾ ਅਗਲਾ ਸੂਟ ਆ, ਦੇਖੋ। ਇਹਨਾਂ ਸੂਟਾਂ ਦੀਆਂ ਸਾਰਿਆਂ ਦੀਆਂ ਸਾਡੇ ਕੋਲੇ ਫੋਟੋਆਂ ਹੈਗੀਆਂ ਜਿਹੜੀਆਂ ਕਸਟਮਰ ਨੇ ਭੇਜੀਆਂ ਹੋਈਆਂ ਵੀ ਡਿਜ਼ਾਈਨਾਂ ਦੀਆਂ, ਤਾਂ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਵੀ ਅਸੀਂ ਨਾਲ ਐਡ ਕਰ ਦਈਏ ਫੋਟੋ, ਤਾਂ ਕਿ ਭੈਣ ਨੂੰ ਤਿਆਰ ਹੋਏ ਤੋਂ ਬਾਅਦ ਸੂਟ ਦਾ ਪਤਾ ਚੱਲਦਾ ਜੀ। ਇਸ ਤਰ੍ਹਾਂ ਆਪਾਂ ਦਿਖਾਏ ਤੋਂ ਚੰਗੀ ਤਰ੍ਹਾਂ ਸਮਝ ਨਹੀਂ ਆਉਂਦੀ, ਜਦੋਂ ਸੂਟ ਰੈਡੀ ਹੋ ਜਾਂਦਾ ਨਾ ਤਾਂ ਫੇਰ ਪਤਾ ਚੱਲਦਾ ਨਾ ਵੀ ਕੀ ਡਿਜ਼ਾਈਨ ਆ, ਕਿੱਦਾਂ ਬਣਦਾ। ਦੇਖੋ, ਇਸ ਤਰ੍ਹਾਂ ਇਹਦਾ ਨੈਕ ਬਣਿਆ ਹੋਇਆ, ਉਹਨਾਂ ਨੇ ਫੋਟੋ ਭੇਜੀ ਸੀਗੀ ਇਹਦੀ ਵੀ। ਇਸ ਤਰ੍ਹਾਂ ਤਾਂ ਇਹਦਾ ਨੈਕ ਬਣਿਆ ਹੋਇਆ। ਦੇਖੋ, ਇਹ ਜਰੀ ਜਰੀ ਐਡ ਕੀਤੀ ਵੀ ਇਹਦੇ ਵਿੱਚ, ਪੱਤੀਆਂ ਸਾਰੀਆਂ ਜਰੀ ਦੀਆਂ ਬਣਾਈਆਂ ਹੋਈਆਂ। ਇਹ ਇਸ ਤਰ੍ਹਾਂ ਇਹਦਾ ਨੈਕ ਬਣਿਆ ਵਾ। ਤੇ ਹਾਂਜੀ, ਇਸ ਤਰ੍ਹਾਂ ਦਾ ਅੱਗੇ ਘੇਰਾ ਆ ਗਿਆ, ਇਹ ਵਾਲਾ ਦਾ ਘੇਰਾ ਆ ਗਿਆ। ਹਾਂਜੀ, ਇਹਦਾ ਤੁਸੀਂ ਲੈਂਥ ਨਾ ਧਿਆਨ ਨਾਲ ਹੀ ਰੱਖਣੀ ਪਊਗੀ, ਜਿੰਨੀ ਲੈਂਥ ਆਪਾਂ ਰੱਖਣੀ ਹੁੰਦੀ ਹੈ ਉਨੀ ਰੱਖਣੀ ਪੈਂਦੀ ਹੈ, ਕਿਉਂਕਿ ਇਹਦਾ ਗਲਾ ਵੀ ਹੁੰਦਾ ਤੇ ਘੇਰਾ ਵੀ ਹੁੰਦਾ। ਇਸ ਕਰਕੇ ਇਹਦੀ ਲੈਂਥ ਜਿੰਨੀ ਆਪਣੀ ਰੈਡੀ ਲੈਂਥ ਹੁੰਦੀ ਹੈ ਨਾ, ਉਨੀ ਰੱਖਣੀ ਪੈਂਦੀ ਹੈਗੀ ਹੈ। ਹਾਂਜੀ, ਇਸ ਤਰ੍ਹਾਂ ਇਹ ਬਾਜੂ ਆ ਗਈ। ਦੇਖੋ ਕੰਮ ਦੇਖੋ, ਕਿੰਨੀ ਸਫਾਈ ਵਾਲਾ ਕੰਮ ਕੀਤਾ ਹੋਇਆ, ਬਹੁਤ ਸਫਾਈ ਹੈ ਕੰਮ ਦੀ। ਇਸ ਤਰ੍ਹਾਂ ਇੱਕ ਜਰੀ ਐਡ ਕਰਕੇ ਆਪਾਂ ਇਹ ਵਾਲਾ ਡਿਜ਼ਾਈਨ ਬਣਾਇਆ ਹੈਗਾ। ਹਾਂਜੀ, ਸ਼ਿਮਰ ਤੇ ਕੀਤਾ ਹੋਇਆ ਹੈ। ਹਾਂਜੀ, ਇਹ ਵਾਲਾ ਇਹ ਫੈਬਰਿਕ ਆਪਣੇ ਕੋਲੇ ਹੋਰ ਵੀ ਹੈਗਾ, ਕਲਰ ਇਹਦੇ ਵਿੱਚ ਆਪਣੇ ਕੋਲੇ ਬਹੁਤ ਹੈਗੇ, ਤੁਹਾਨੂੰ ਦਿਖਾਉਣੇ ਅੱਗੇ ਆਪਾਂ। ਇਹਦੇ ਵਿੱਚ ਆਪਣੇ ਕੋਲੇ ਕਲਰ ਹੋਰ ਆਏ ਹੋਏ ਆ। ਜੇ ਤੁਸੀਂ ਵੀ ਕਰਵਾਉਣਾ ਚਾਹੁੰਦੇ ਹੋ ਤਾਂ ਕੋਈ ਵੀ ਡਿਜ਼ਾਈਨ ਸ਼ਿਮਰ ਤੇ ਕਰਵਾ ਸਕਦੇ ਹੋ ਜੀ। ਇਹ ਵਾਲਾ ਆਪਣਾ ਅਗਲਾ ਸੂਟ ਹੈ, ਇਹ ਮੈਂ ਆਪਣੇ ਲਈ ਰੈਡੀ ਕੀਤਾ ਹੈਗਾ ਸੂਟ, ਦੇਖੋ। ਹਾਂਜੀ, ਇਹ ਨਾ ਸਾਰਾ ਦੂਜੀ ਇੱਕ ਕੰਪਿਊਟਰ ਵਾਲੀ ਮਸ਼ੀਨ ਦਾ ਕੰਮ ਨਹੀਂ ਹੈਗਾ, ਇਹ ਪਫ ਵਾਲੀ ਮਸ਼ੀਨ ਦਾ ਕੰਮ ਹੈਗਾ। ਕਈ ਭੈਣਾਂ ਕੰਪਿਊਟਰ ਵਾਲੀ ਮਸ਼ੀਨ ਦਾ ਕੰਮ ਪਸੰਦ ਕਰਦੀਆਂ, ਕਈ ਭੈਣਾਂ ਦੂਸਰੀ ਮਸ਼ੀਨ ਦਾ, ਹੱਥ ਵਾਲੀ ਦਾ ਕੰਮ ਪਸੰਦ ਕਰਦੀਆਂ। ਵੇਖੋ, ਇਹ ਹੱਥ ਵਾਲੀ ਮਸ਼ੀਨ ਦਾ ਕੰਮ ਹੈ ਸਾਰਾ, ਪਫ ਵਾਲੀ ਮਸ਼ੀਨ ਦਾ ਕੰਮ ਹੈ। ਦੇਖੋ, ਇਹ ਸਫਾਈ ਦੇਖੋ ਕਿੰਨੀ ਹੈਗੀ, ਬਹੁਤ ਸਫਾਈ ਹੈ ਕੰਮ ਦੀ।
ਹਾਂਜੀ, ਇਹ ਆਪਾਂ ਸਿਲਕ ਪਸ਼ਮੀਨੇ ਤੇ ਰੈਡੀ ਕਰਵਾਇਆ। ਆਪਣੇ ਕੋਲ ਸਿਲਕ ਪਸ਼ਮੀਨੇ 'ਚ ਕਲਰ ਹੋਰ ਪਏ ਆ, ਮੈਂ ਤੁਹਾਨੂੰ ਪਹਿਲਾਂ ਵੀਡੀਓ 'ਚ ਪਾਏ ਹੋਏ ਆ, ਤੇ ਜੇ ਕਿਸੇ ਨੇ ਲੈਣੇ ਹੋਣ ਭੈਣ ਨੇ ਤਾਂ ਉਹ ਤੁਸੀਂ ਪਿਛਲੀ ਵੀਡੀਓ ਆਪਣੀ ਦੇਖ ਕੇ ਨਾ ਤੇ ਸੂਟ ਆਪ ਲੈ ਸਕਦੇ ਹੋ ਸਿਲਕ ਪਸ਼ਮੀਨੇ ਤੇ। ਹਾਂਜੀ, ਇਹ ਆਪਣੇ ਕੋਲੇ 6-7 ਕਲਰ ਪਏ ਆ ਸਿਲਕ ਪਸ਼ਮੀਨੇ 'ਚ। ਦੇਖੋ, ਇਸ ਤਰ੍ਹਾਂ ਇਹ ਪੈਨਲ ਬਣੇ ਹੋਏ ਆ। ਹੁਣ ਦੇਖੋ, ਇਸ ਤਰ੍ਹਾਂ ਗਲੇ ਤੱਕ ਹੀ ਜਾਂਦੀਆਂ ਇਹ ਵਾਲੀਆਂ ਕਲੀਆਂ, ਤੇ ਇੱਥੇ ਆਪਾਂ ਗਲਾ ਇੰਨਾ ਇੱਥੋਂ ਗਲਾ ਨਿਕਲ ਜੂ, ਭਲਾ ਗੋਲ ਬਣਾ ਲਓ ਤੇ ਭਲਾ ਦੀ ਕੋਈ ਵੀ ਸ਼ੇਪ ਵਾਲਾ ਬਣਾ ਲਓ, ਕੋਈ ਇੱਦਾਂ ਦੇ ਵੀ ਗਲਾ ਬਣਾ ਸਕਦੇ ਹਾਂ ਆਪਾਂ। ਇਹ ਇਸ ਤਰ੍ਹਾਂ ਦੀ ਘੇਰੇ ਤੇ ਆ, ਸਾਰੇ ਫਰੰਟ ਤੇ ਆ ਗਿਆ ਇਹ ਵਾਲਾ, ਇਸ ਤਰ੍ਹਾਂ ਇਹ ਘੇਰੇ ਤੇ ਆ ਗਿਆ ਦੇਖੋ, ਤੇ ਇਸ ਤਰ੍ਹਾਂ ਇਹਦੀ ਬਾਜੂ ਬਣੀ ਵੀ ਹੈ। ਤੁਸੀਂ ਬਾਟਮ ਤੇ ਵੀ ਕਰਵਾਉਣਾ ਚਾਹੁੰਦੇ ਹੋ ਤਾਂ ਬਾਟਮ ਤੇ ਵੀ ਕਰਵਾ ਸਕਦੇ ਹੋ। ਦੇਖੋ, ਇਹ ਮੈਂ ਬਾਟਮ ਤੇ ਨਹੀਂ ਕਰਵਾਇਆ ਕਿਉਂਕਿ ਦੂਸਰੀ ਮਸ਼ੀਨ ਨਾਲ ਡਿਜ਼ਾਈਨ ਕਰਾਂਗੇ ਆਪਾਂ ਪਹੁੰਚਾ ਇਹਦਾ, ਤੇ ਇਸ ਕਰਕੇ ਮੈਂ ਬਾਜੂ ਤੇ ਰੱਖਿਆ ਹੋਇਆ ਕੱਲੀ ਤੇ। ਜੇ ਤੁਸੀਂ ਪੌਂਚੇ ਤੇ ਵੀ ਕਰਵਾਉਣਾ ਤਾਂ ਪੌਂਚੇ ਤੇ ਵੀ ਐਡ ਕਰਵਾ ਸਕਦੇ ਹੋ। ਇਹ ਵਰਕ ਪ੍ਰਾਈਸ ਹੈਗਾ ਜੀ ਇਹਦਾ 1500 ਰੁਪਏ ਤੇ ਇਹਦਾ ਸਿਲਕ ਪਸ਼ਮੀਨਾ ਦਾ ਰੇਟ ਹੈਗਾ ਜੀ 1100 ਰੁਪਏ। 1500 ਰੁਪਏ ਵਰਕ ਪ੍ਰਾਈਸ ਹੈ ਇਹਦਾ। ਜੇ ਕੋਈ ਵੀ ਭੈਣ ਕਰਵਾਉਣਾ ਚਾਹੁੰਦੀ ਹੈ ਤਾਂ ਤੁਸੀਂ ਦੇਖੋ ਫੋਟੋ ਲੈ ਕੇ, ਸਕਰੀਨਸ਼ਾਟ ਲੈ ਕੇ ਤਾਂ ਤੁਸੀਂ ਆਪਣੇ ਕੋਲ ਇਹ ਵਾਲਾ ਡਿਜ਼ਾਈਨ ਤਿਆਰ ਕਰਵਾ ਸਕਦੇ ਹੋ। ਦੇਖੋ, ਰੈਡੀ ਹੋਇਆ ਸੂਟ ਇਹ ਬਹੁਤ ਸੋਹਣਾ ਤਿਆਰ ਹੋਊਗਾ। ਦੇਖੋ, ਬਹੁਤ ਸੋਹਣਾ ਸੂਟ ਹੈ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਤਾਂ। ਹਾਂਜੀ, ਇਹ ਆਪਣੇ ਕੋਲ 4 ਸੂਟ ਹੀ ਰੈਡੀ ਪਏ ਸੀ ਇਸ ਟਾਈਮ, ਤੇ ਹੁਣ ਆਪਾਂ ਜਿਹੜਾ ਤੁਹਾਨੂੰ ਪਲੇਨ ਫੈਬਰਿਕ ਦਿਖਾਉਣਾ ਹੈ ਜਿਹੜਾ ਆਪਣੇ ਕੋਲੇ ਆਇਆ ਹੈ। ਹਾਂਜੀ, ਦੇਖੋ ਇਹ ਵਾਲੇ ਜਿਵੇਂ ਕਾਟਨ ਫੈਬਰਿਕ ਤੇ ਆਏ ਹੈ। ਹਾਂਜੀ, ਇਹ ਵਧੀਆ ਵਾਲੀ ਕਾਟਨ ਹੈਗੀ ਹੈ, ਤੁਸੀਂ ਜਿੱਦਾਂ ਦਾ ਮਰਜ਼ੀ ਹੈਵੀ ਤੋਂ ਹੈਵੀ ਡਿਜ਼ਾਈਨ ਤੇ ਰੈਡੀ ਕਰਵਾ ਸਕਦੇ ਹੋ, ਕੋਈ ਵੀ ਖਰਾਬ ਹੋਣ ਵਾਲੀ ਨਹੀਂ ਹੈਗੀ ਇਹ। ਇਹ ਦੇਖੋ, ਇਹਦੇ ਵਿੱਚ ਇਹ ਨਾ ਮਸਟਰਡ ਕਲਰ ਹੈ ਤੇ ਲਾਈਨਾਂ ਵਿੱਚ। ਹਾਂਜੀ, ਇਹ ਨਾ ਥੋੜਾ ਜਿਵੇਂ ਲੈਮਨ ਮਸਟਰਡ ਜਾਂ ਨਹੀਂ ਹੁੰਦਾ, ਪੀਲੇ ਜਿਹੇ ਚ ਆਉਂਦਾ ਹੁੰਦਾ, ਸੰਤਰੀ ਮਸਟਰਡ ਜਿਹਾ ਹੁੰਦਾ, ਉਹ ਚੀਜ਼ ਆਈ ਜਾਂਦੀ ਹੈ। ਇਹ ਨਾ ਕੈਮਰੇ 'ਚ ਇਹ ਥੋੜਾ ਗ੍ਰੀਨ ਜਿਹਾ ਚ ਆਈ ਜਾਂਦਾ, ਗ੍ਰੀਨ ਮਸਟਰਡ ਜਿਹਾ ਆਈ ਜਾਂਦਾ। ਇਹ ਪੀਲਾ ਕਲਰ ਹੁੰਦਾ ਜਿਹੜਾ ਪੀਲੇ ਤੋਂ ਦਾ ਮਸਟਰਡ ਹਟ ਕੇ ਜੇ ਉਹ ਚੀਜ਼ ਹੈ ਇਹ। ਹਾਂਜੀ, ਇਹਦੇ ਵਿੱਚ ਇੱਕ ਆਪਣੇ ਕੋਲ ਇਹ ਕਲਰ ਆਇਆ, ਇੱਕ ਆਪਣੇ ਕੋਲ ਇਹਦੇ ਵਿੱਚ ਬਲੈਕ ਹੈਗਾ। ਬਲੈਕ ਤੇ ਵੀ ਬਹੁਤ ਸੋਹਣਾ ਡਿਜ਼ਾਈਨ ਬਣਨਾ ਹੈਗਾ, ਬਹੁਤ ਸੋਹਣਾ ਸੂਟ ਰੈਡੀ ਹੋਣਾ ਬਲੈਕ ਵੀ। ਜੇ ਤੁਸੀਂ ਕੋਈ ਵੀ ਡਿਜ਼ਾਈਨ ਇਹਨਾਂ ਚੋਂ ਕਰਵਾਉਣਾ ਚਾਹੁੰਦੇ ਹੋ, ਜੇ ਤੁਸੀਂ ਆਪਦਾ ਡਿਜ਼ਾਈਨ ਭੇਜ ਕੇ ਕਰਵਾਉਣਾ ਚਾਹੁੰਦੇ ਤਾਂ ਵੀ ਕਰਵਾ ਸਕਦੇ, ਜੇ ਤੁਸੀਂ ਸਾਡੇ ਵਾਲੇ ਡਿਜ਼ਾਈਨਾਂ ਚੋਂ ਕੋਈ ਵੀ ਪਸੰਦ ਆ ਤੁਹਾਨੂੰ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਦੇਖੋ, ਇਹ ਵਾਲਾ ਔਰੇਂਜ ਕਲਰ ਆ ਗਿਆ, ਇਹ ਵਾਲਾ ਔਰੇਂਜ ਕਲਰ ਆ ਗਿਆ। ਇਹਦੇ 'ਚ ਆਪਣੇ ਕੋਲ 6-7 ਕਲਰ ਆਏ ਸੀਗੇ ਜੀ, ਬਸ ਆਹ 3 ਕਲਰ ਰਹਿ ਗਏ, 4 ਕਲਰ ਅੱਜ ਸੇਲ ਹੋ ਗਏ ਚ। ਜੇ ਭੈਣਾਂ ਨੂੰ ਇਹਨਾਂ ਚੋਂ ਕੋਈ ਵੀ ਪਸੰਦ ਆ ਕਲਰ, ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਇਹਨਾਂ ਚੋਂ ਕਲਰ ਆਪਣੇ ਲਈ ਆਰਡਰ ਕਰ ਸਕਦੇ ਹੋ। ਜੇ ਤੁਸੀਂ ਸਾਡੇ ਕੋਲ ਵਰਕ ਕਰਵਾਉਣਾ ਚਾਹੁੰਦੇ ਹੋ, ਸਾਡੇ ਤੋਂ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। ਜੇ ਤੁਸੀਂ ਆਪਣੇ ਬੁਟੀਕ ਤੋਂ ਕਰਵਾਉਣਾ ਕਿਸੇ ਤੋਂ ਵੀ ਤਾਂ ਤੁਸੀਂ ਕਿਤੋਂ ਵੀ ਕਰਵਾ ਸਕਦੇ ਹੋ। ਹਾਂਜੀ, ਜਿੱਥੇ ਮਰਜ਼ੀ ਤੁਸੀਂ ਬੈਠੇ ਹੋ, ਸੂਟ ਤੁਹਾਡੇ ਘਰ ਤੱਕ ਪਹੁੰਚਦਾ ਹੋ ਜਾਊਗਾ। ਹਾਂਜੀ, ਇਹ ਵਾਲਾ ਕ੍ਰਸ਼ ਫੈਬਰਿਕ ਤੇ ਹੈ ਦੇਖੋ। ਹਾਂਜੀ, ਇਹ ਵਾਲਾ ਕ੍ਰਸ਼ ਤੇ ਹੈ, ਇਹ ਲਵੈਂਡਰ ਕਲਰ ਹੈ, ਲਵੈਂਡਰ ਕਲਰ ਹੈ ਦੇਖੋ ਇਹ ਵਾਲਾ। ਹਾਂਜੀ, ਕਲਰ ਸੇਮ ਹੀ ਹੈ ਜਿਹੜਾ ਕੈਮਰੇ 'ਚ ਆ ਰਿਹਾ ਨਾ, ਸੇਮ ਕਲਰ ਹੈ।
ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਹੈ, ਇੱਕ ਥੋੜਾ ਜਿਹਾ ਲਾਈਟ ਹੈ, ਇੱਕ ਥੋੜਾ ਜਿਹਾ ਡਾਰਕ ਹੈ। ਇਹ ਥੋੜਾ ਜਿਹਾ ਡਾਰਕ ਚ ਆ ਜਾਂਦਾ ਹੈਗਾ। ਹਾਂਜੀ, ਇਹ ਵਾਲਾ ਥੋੜਾ ਲਾਈਟ ਹੈ, ਇਹ ਥੋੜਾ ਡਾਰਕ ਹੈ। ਇਹਦੇ 'ਚ ਵੀ ਛੇ ਛੇ ਕਲਰ ਸੀਗੇ ਆਪਣੇ ਕੋਲੇ, ਇਸ ਟਾਈਮ ਦੋ ਕਲਰ ਹੀ ਹਾਜ਼ਰ ਹੈ ਆਪਣੇ ਕੋਲੇ। ਜੇ ਤੁਸੀਂ ਭੈਣਾਂ ਕੋਈ ਵੀ ਕਲਰ ਇਹਦੇ 'ਚ ਮੰਗਵਾਉਣਾ ਚਾਹੁੰਦੇ ਆ ਤਾਂ ਆਪਾਂ ਤੁਹਾਨੂੰ ਲਿਆ ਕੇ ਦੇ ਸਕਦੇ ਹਾਂ। ਹਾਂਜੀ, ਇਹ ਕਲਰ ਆਪਣੇ ਕੋਲੇ ਅਵੇਲੇਬਲ ਹੈਗੇ ਆ। ਜੇ ਤੁਸੀਂ ਹੋਰ ਕਲਰ ਲੈਣਾ ਤਾਂ ਤੁਹਾਨੂੰ ਉਹ ਵੀ ਦੇ ਦਾਂਗੇ। ਤੁਸੀਂ ਆਪਣਾ ਮੈਸੇਜ ਕਰ ਸਕਦੇ ਹੋ ਵੀ ਤੁਹਾਨੂੰ ਕਿਹੜਾ ਕਲਰ ਚਾਹੀਦਾ। ਹਾਂਜੀ, ਇਹ ਕ੍ਰਸ਼ ਤੇ ਆ ਗਿਆ ਇਹਦਾ। ਹਾਂਜੀ, ਇਹਦਾ ਰੇਟ ਹੈਗਾ 550 ਰੁਪਏ। ਜਿਹੜਾ ਕੈਮਰਿਕ ਦੇ ਨੀਚੇ ਸੂਟ ਦਿਖਾਏ ਸੀ ਤੁਹਾਨੂੰ, ਤਿੰਨ ਸੂਟ ਰਹਿ ਗਏ ਆਪਣੇ ਕੋਲ, ਇਹਦਾ 550 ਰੁਪਏ ਰੇਟ ਹੈ। ਇਹਦਾ ਹੈਗਾ ਜੀ 600 ਰੁਪਏ, ਕ੍ਰਸ਼ ਦਾ 600 ਰੁਪਏ ਹੈ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਤਾਂ ਤੁਸੀਂ ਬੇਝਿਜਕ ਹੋ ਕੇ ਲੈ ਸਕਦੇ ਹੋ। ਪੂਰਾ 5 ਮੀਟਰ ਕੱਪੜਾ ਹੋਊਗਾ ਜੀ, ਕੋਈ ਲਾਂਭਾ ਨਹੀਂ, ਕੋਈ ਕੁਛ ਨਹੀਂ ਇਹਦਾ, ਨਾ ਖਰਾਬ ਹੋਵੇ ਨਾ ਸਿੱਜੇ, ਵਧੀਆ ਕ੍ਰਸ਼ ਹੈ। ਦੇਖੋ, ਜ਼ੂਮ ਕਰਕੇ ਤੁਹਾਨੂੰ ਦਿਖਾਉਣੇ ਆ, ਤੁਸੀਂ ਕੱਪੜਾ ਦੇਖ ਸਕਦੇ ਹੋ। ਵੇਖੋ, ਵੱਟ ਦੇਖੋ ਕੱਪੜੇ 'ਚ। ਹਾਂਜੀ, ਉਹ ਹਲਕੇ ਵਾਲਾ ਨਹੀਂ ਜਿਹੜੇ ਆਮ ਸਸਤੇ ਆਉਂਦੇ, ਉਹ ਚੀਜ਼ ਨਹੀਂ, ਵਧੀਆ ਵਾਲੇ ਕ੍ਰਸ਼ ਹੈ ਇਹ। ਦੇਖੋ, ਬਹੁਤ ਸੋਹਣਾ ਕੱਪੜਾ ਹੈਗਾ। ਹਾਂਜੀ, ਇੱਕ ਇਹ ਵਾਲਾ ਆ ਗਿਆ, ਦੇਖੋ, ਇਹ ਸ਼ਿਮਰ ਤੇ ਆ ਗਿਆ। ਪੂਰੇ ਬਹੁਤ ਸੋਹਣੇ ਕਲਰ ਹੈਗੇ, ਸਰਦਾਰੀ ਲੁੱਕ ਦੇਣ ਵਾਲੇ ਕਲਰ ਹੈ। ਦੇਖੋ ਕਿੰਨੇ ਪਿਆਰੇ ਕਲਰ ਹੈ। ਇਹ ਸ਼ਿਮਰ ਤੇ ਹੈ ਜੀ। ਦੇਖੋ, ਬਹੁਤ ਸੋਹਣਾ ਕੱਪੜਾ ਹੈਗਾ। ਸਟੱਫ ਦੇਖੋ ਤੁਸੀਂ, ਬਹੁਤ ਸੋਹਣਾ ਜ਼ਿਆਦਾ, ਦੇਖੋ ਕਿੰਨਾ ਸੋਹਣਾ ਸਟੱਫ ਹੈ। ਹਾਂਜੀ, ਇਹ ਨਾ ਕੈਮਰੇ 'ਚ ਕਲਰ ਸਹੀ ਨਹੀਂ ਆ ਰਿਹਾ। ਇਹ ਲਵੈਂਡਰ ਕਲਰ ਹੈ, ਬਿਲਕੁਲ ਲਾਈਟ ਲਵੈਂਡਰ ਨਹੀਂ ਹੁੰਦਾ, ਉਹ ਕਲਰ ਹੈ ਇਹ ਵਾਲਾ। ਬਹੁਤ ਸੋਹਣਾ ਕਲਰ ਹੈ ਜੀ, ਸਰਦਾਰੀ ਲੁੱਕ ਦੇਣ ਵਾਲਾ ਕਲਰ ਹੈਗਾ। ਲਾਈਟ ਲਵੈਂਡਰ ਕਲਰ ਹੈ ਇਹ ਵਾਲਾ, ਦੇਖੋ। ਹਾਂਜੀ, ਇਹਦੇ ਵਿੱਚ ਆਪਣੇ ਕੋਲ ਕਲਰ ਹੋਰ ਹੈਗੇ ਤੇ ਸਾਰੇ ਐ ਇੱਕ ਤੋਂ ਇੱਕ ਕਲਰ ਹੈ। ਦੇਖੋ, ਬਹੁਤ ਸੋਹਣੇ ਕਲਰ ਹੈ। ਇਹ ਗ੍ਰੇ ਕਲਰ ਹੈ, ਦੇਖੋ, ਇਹ ਵਾਲਾ ਗ੍ਰੇ ਕਲਰ ਹੈ। ਹਾਂਜੀ, ਕੈਮਰੇ 'ਚ ਸੇਮ ਕਲਰ ਆ ਰਿਹਾ, ਗ੍ਰੇ ਕਲਰ ਹੈ। ਸਟੱਫ ਵੀ ਇੰਨਾ ਵਧੀਆ, ਤੁਸੀਂ ਭਲਾਂ ਦੀ ਜਿੱਦਾਂ ਦਾ ਮਰਜ਼ੀ ਸੂਟ ਰੈਡੀ ਕਰਵਾ ਲਓ ਜੀ। ਇਹ ਤੇ ਆਪਣੇ ਕੋਲੇ 4-4, 7-7 ਹਜ਼ਾਰ ਵਾਲੇ, 5-5 ਹਜ਼ਾਰ ਵਾਲੇ ਸੂਟ ਇਸ ਸਟੱਫ ਤੇ ਆਉਂਦੇ ਆ ਰੈਡੀ ਹੋਏ ਵੇ, ਤੇ ਇੰਨਾ ਵਧੀਆ ਸਟੱਫ ਹੈ, ਜਿੱਦਾਂ ਦਾ ਮਰਜ਼ੀ ਸੂਟ ਤੁਸੀਂ ਰੈਡੀ ਕਰਵਾ ਸਕਦੇ ਹੋ ਸਟੱਫ ਤੇ। ਜੇ ਤੁਸੀਂ ਵਰਕ ਕਰਵਾ ਕੇ ਲੈਣਾ, ਵਰਕ ਕਰਵਾ ਕੇ ਲੈ ਸਕਦੇ ਹੋ। ਜੇ ਤੁਸੀਂ ਇਹ ਵਿਦਆਊਟ ਵਰਕ ਮੰਗਵਾਉਣਾ ਚਾਹੁੰਦੇ ਹੋ ਤਾਂ ਵਿਦਆਊਟ ਵਰਕ ਵੀ ਤੁਸੀਂ ਆਰਡਰ ਕਰ ਸਕਦੇ ਹੋ। ਹਾਂਜੀ, ਇਹਦੇ ਵਿੱਚ ਕਲਰ ਹੋਰ ਦਿਖਾਉਣੇ ਤੁਹਾਨੂੰ। ਦੇਖੋ ਜੀ, ਇੰਨੇ ਪਿਆਰੇ ਕਲਰ ਨਾ। ਇਹ ਦੇਖੋ, ਇਹ ਵਾਲਾ ਕਲਰ ਕੈਮਰੇ 'ਚ ਸੇਮ ਕਲਰ ਆ ਰਿਹਾ ਹੈ। ਦੇਖੋ, ਇੰਨਾ ਪਿਆਰੇ ਰੰਗ ਹੈ ਨਾ ਸਾਰੇ, ਇੱਕ ਤੋਂ ਇੱਕ ਰੰਗ। ਦੇਖੋ, ਆਹ ਵੇਖੋ, ਆਹ ਡਾਰਕ ਲਵੈਂਡਰ ਵਾਲਾ ਆ ਗਿਆ। ਦੇਖੋ ਕਲਰ, ਜਿੱਦਾਂ ਦਾ ਮਰਜ਼ੀ ਸੂਟ ਰੈਡੀ ਕਰਵਾਓ ਜੀ, ਬਹੁਤ ਸੋਹਣੇ ਕਲਰ ਹੈ। ਦੇਖੋ, ਇਹ ਵਾਲਾ ਮਸਟਰਡ ਕਲਰ ਆ ਗਿਆ। ਦੇਖੋ ਕਲਰ, ਇੰਨੇ ਸੋਹਣੇ ਕਲਰ, ਕਲਰ ਸੇਮ ਆ ਰਿਹਾ। ਦੇਖੋ, ਬਹੁਤ ਸੋਹਣਾ ਕਲਰ ਹੈ। ਉਦੋਂ ਬਾਅਦ ਇਹ ਕਲਰ ਆ ਗਿਆ, ਦੇਖੋ ਕਿੰਨਾ ਪਿਆਰਾ ਰੰਗ ਹੈ। ਜੇ ਆਪਾਂ ਊਂ ਲੈਣਾ ਹੋਵੇ ਨਾ, ਜੇ ਆਪਾਂ ਵੈਸੇ ਆਪਣੇ ਮਨ 'ਚ ਹੋਵੇ ਨਾ ਵੀ ਆਪਾਂ ਇਹ ਕਲਰ ਲੈਣਾ ਹੈ, ਤਾਂ ਇਹ ਕਲਰ ਮਿਲਦੇ ਨਹੀਂਗੇ। ਅਸੀਂ ਇਸ ਵਾਰ ਸਾਰੇ ਹਟਕੇ ਤੋਂ ਹਟਕੇ ਕਲਰ ਲੈ ਕੇ ਆਂਦੇ ਆ ਵੀ ਇਹ ਵਾਲੇ ਕਲਰ ਨਾ ਉਹ ਹਰ ਇੱਕ ਭੈਣ ਜਿਹਨੂੰ ਮਰਜ਼ੀ ਦੇਖੇ ਜਿਹੜੀ, ਉਹ ਐਂ ਕਹੂਗੀ ਵੀ ਹਾਂ, ਇਹ ਮੈਂ ਲੈਣਾ ਹੈਗਾ। ਇੰਨੇ ਪਿਆਰੇ ਕਲਰ ਹੈ, ਦੇਖੋ ਸਾਰੇ ਇੱਕ ਤੋਂ ਇੱਕ ਕਲਰ ਹੈ। ਦੇਖੋ, ਇਹ ਵਾਲਾ ਕਲਰ ਆ ਗਿਆ ਕ੍ਰਸ਼ 'ਚ, ਇਹ ਵਾਲੇ ਦੋ ਆ ਗਏ ਹਨਾ। ਇੰਨੇ ਪਿਆਰੇ ਕਲਰ ਦੇਖੋ ਤੁਸੀਂ, ਸ਼ਾਈਨ ਦੇਖੋ ਕੱਪੜੇ ਦੀ, ਇੰਨਾ ਵਧੀਆ ਕੱਪੜਾ ਹੈਗਾ।
ਹਾਂਜੀ, ਇਹ ਨਾ ਦੋ ਸੂਟ ਆਪਣੇ ਮਾਰਬਲ ਪੇਂਟ ਵਾਲੇ ਰਹਿ ਗਏ ਸੀਗੇ। ਇਹ ਆਪਣੇ ਹੁਣ ਕੀਤੇ ਸੀਗੇ ਦੋ ਸੂਟ, ਚਾਰ ਪੰਜ ਸੂਟ ਕਰੇ ਸੀਗੇ। ਕੱਲੀਆਂ ਸ਼ਰਟਾਂ ਹੀ ਕਰਦੇ ਹੁੰਦੇ ਆ ਜੀ। ਇਹਦੇ ਨਾਲ ਬਾਟਮ ਨਾ ਜੇ ਆਲ ਓਵਰ ਕਰਵਾਉਣਾ ਤਾਂ ਆਪਾਂ ਕਰ ਦਿੰਨੇ ਆ। ਜੇ ਕਿਸੇ ਨੇ, ਕਿਸੇ ਭੈਣ ਵੀ ਮਤਲਬ ਮੈਚਿੰਗ ਕਰਵਾਉਣਾ ਚਾਹੁੰਦੀ ਹੈ ਤਾਂ ਇਹਦੇ ਨਾਲ ਤੁਹਾਨੂੰ ਬਾਟਮ ਨਾ ਅਲੱਗ ਹੀ ਲੈਣੀ ਪੈਂਦੀ ਹੁੰਦੀ ਹੈ। ਚਾਹੇ ਤਾਂ ਇਹਦੇ ਨਾਲ ਮਸਟਰਡ ਕਲਰ ਦੀ ਲਓ। ਅਸੀਂ ਤਾਂ ਸਾਡੇ ਕੋਲ ਜਿੰਨੇ ਸੇਲ ਹੋਏ ਆ ਨਾ, ਅਸੀਂ ਇਸ ਤਰ੍ਹਾਂ ਸੂਟ ਮਾਰਬਲ ਪੇਂਟ ਕਰਕੇ ਨਾ ਤੇ ਵਰਕ ਹੀ ਕਰਵਾਇਆ ਉਹਨਾਂ ਨੇ, ਮਤਲਬ ਸ਼ਰਟ ਕੱਲਾ ਹੁੰਦਾ, ਉਹਦੇ ਨਾਲ ਦਾ ਇਹਦੇ ਵਰਕ ਕਰਵਾ ਲੈਂਦੇ, ਜਿਹੜੇ ਜਿਹੜੇ ਕਲਰ ਲਾਉਂਦੇ ਉਸ ਕਲਰ ਦੀ ਇਹਦੇ ਨਾਲ ਬਾਟਮ ਲਾ ਦਿੰਦੇ ਆ ਤੇ ਬਹੁਤ ਸੋਹਣਾ ਸੂਟ ਰੈਡੀ ਹੁੰਦਾ। ਤੁਹਾਨੂੰ ਪਿਛਲੀ ਫੋਟੋ 'ਚ ਮੈਂ ਦਿਖਾਇਆ ਸੀ, ਸੂਟ ਸਟਿਚ ਕੀਤਾ ਵਾ। ਆਹ ਦੇਖੋ, ਇੱਕ ਇਹ ਵਾਲਾ ਕਲਰ ਹੈਗਾ। ਹਾਂਜੀ, ਇਹ ਸ਼ਿਮਰ ਤੇ ਹੈ ਸਾਰੇ ਸੂਟ। ਜੇ ਤੁਸੀਂ ਜਾਰਜੱਟ ਫੈਬਰਿਕ ਤੇ ਕਰਵਾਉਣਾ ਚਾਹੁੰਦੇ ਹੋ, ਜਾਰਜੱਟ ਫੈਬਰਿਕ ਤੇ ਵੀ ਕਰਵਾ ਸਕਦੇ ਹੋ। ਦੇਖੋ, ਇਹ ਵਾਲੇ ਕਲਰ ਆਪਣੇ ਕੋਲੇ ਦੋ ਹੀ ਫਿਲਹਾਲ ਤਾਂ ਹਾਜ਼ਰ ਹੈਗੇ ਆ। ਜੇ ਕਿਸੇ ਭੈਣ ਨੂੰ ਇਹ ਵਾਲੇ ਸੂਟ ਪਸੰਦ ਹੈਗੇ ਆ ਸ਼ਰਟ, ਤਾਂ ਤੁਸੀਂ ਇਹ ਲੈ ਸਕਦੇ ਹੋ। 850 ਰੁਪਏ ਸ਼ਰਟ ਦਾ ਰੇਟ ਹੈ ਜੀ ਇਹਦਾ। ਜੀ ਤੁਹਾਨੂੰ ਮੈਂ 10-12 ਰੰਗ ਦਿਖਾ ਚੁੱਕੀ ਹਾਂ ਤੇ ਬਹੁਤ ਸੋਹਣੇ ਕਲਰ ਹੈ ਜੀ ਇਹ ਵਾਲੇ। ਜੇ ਤੁਸੀਂ ਸੂਟ ਰੈਡੀ ਕਰਵਾਓਗੇ ਨਾ, ਰੈਡੀ ਹੋਏ ਤੋਂ ਬਾਅਦ ਇਹਦੇ ਵਿੱਚ ਤੁਸੀਂ ਜਰੀ ਪਵਾਓ, ਕੁਛ ਮਰਜ਼ੀ ਪਵਾਓ, ਹੈਵੀ ਤੋਂ ਹੈਵੀ ਡਿਜ਼ਾਈਨ ਕਰਵਾਓ, ਇੰਨੇ ਸੋਹਣੇ ਸੂਟ ਬਣਨੇ ਆ ਨਾ ਤਾਂ ਤੁਸੀਂ ਦੇਖਦੇ ਹੀ ਰਹਿ ਜਾਓਗੇ। ਇੰਨੇ ਵਧੀਆ ਕਲਰ ਲੈ ਕੇ ਆਂਦੇ ਅਸੀਂ। ਇਹ ਕਲਰ ਬਹੁਤ ਆਏ ਸੀ ਜੀ, ਇਹ ਘੱਟੋ ਘੱਟ ਜਿਹੜੇ ਆ ਤੁਹਾਨੂੰ ਸ਼ਿਮਰ ਦੇ ਦਿਖਾਏ ਆ ਨਾ, ਮੇਰੇ ਕੋਲ 20-25 ਕਲਰ ਆਏ ਸੀਗੇ ਤੇ ਇਹ ਨਾ ਸ਼ਾਪ ਤੇ ਸੇਲ ਹੋ ਜਾਂਦੇ ਆ ਜੀ ਆਪਣੇ ਕੋਲੇ। ਫਿਰ ਹੁਣ ਵੀਡੀਓ ਬਣਾਉਣ ਦਾ ਕਈ ਵਾਰ ਟਾਈਮ ਨਹੀਂ ਹੁੰਦਾ, ਜਾਂ ਅਸੀਂ ਵੀਡੀਓ ਰਾਤ ਨੂੰ ਬਣਾਉਣੇ ਹੁੰਦੇ ਆ ਤੇ ਦਿਨੇ ਦਿਨੇ ਵਿੱਚ ਦੀ ਜਿਹੜਾ ਸੇਲ ਹੋ ਜਾਂਦਾ, ਫਿਰ ਉਹ ਤਾਂ ਚਲਾ ਜਾਂਦਾ ਹਨਾ ਕੱਪੜਾ ਸੂਟ। ਤੇ ਆਪਣੇ ਕੋਲੇ ਇਹ ਰੰਗ ਅਵੇਲੇਬਲ ਹੈਗੇ ਆ। ਜੇ ਕਿਸੇ ਵੀ ਭੈਣ ਨੂੰ ਇਹਨਾਂ ਚੋਂ ਸੂਟ ਪਸੰਦ ਆ, ਕੋਈ ਵੀ ਸੂਟ ਪਸੰਦ ਆ, ਇਹਨਾਂ ਚੋਂ ਕੋਈ ਵੀ ਕਲਰ ਪਸੰਦ ਆ, ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਨਾ WhatsApp message ਕਰ ਸਕਦੇ ਹੋ ਤੇ ਆਪਣੇ ਲਈ ਸੂਟ ਰਖਵਾ ਸਕਦੇ ਹੋ। ਤੇ ਹਾਂਜੀ, ਜੇ ਤਾਂ ਤੁਸੀਂ ਆਪ ਦਾ ਡਿਜ਼ਾਈਨ ਭੇਜਣਾ ਚਾਹੁੰਦੇ ਹੋ, ਆਪ ਦਾ ਡਿਜ਼ਾਈਨ ਭੇਜ ਦਿਓ। ਜੇ ਤੁਸੀਂ ਸਾਡੇ ਵਾਲੇ ਡਿਜ਼ਾਈਨਾਂ ਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆ, ਕੋਈ ਵੀ ਡਿਜ਼ਾਈਨ ਪਸੰਦ ਆ, ਤਾਂ ਤੁਹਾਨੂੰ ਵਿਦ ਪ੍ਰਾਈਸ ਅਸੀਂ ਰੇਟ ਦੱਸ ਹੀ ਦਿੱਤਾ ਹਨਾ। ਹਾਂਜੀ, ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਕੱਲ੍ਹ ਨੂੰ ਫਿਰ ਮਿਲਦੇ ਆ ਨਵੇਂ ਰੰਗਾਂ ਨਾਲ, ਨਵੇਂ ਸੂਟਾਂ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।